ਉਸ ਤੋਂ ਇਲਾਵਾ ਸਾਡੇ ਕੋਲੇ ਏਅਰਬਡਸ, ਵਾਚਿਸ ਤੇ ਸਮਾਰਟ ਵਾਚਿਸ ਵੀ ਅਵੇਲੇਬਲ ਨੇ।
ਭਾਜੀ, ਆਹ ਬੜੀ ਸੋਹਣੀ ਯਾਰ, ਮੈਨੂੰ ਇਹਦੇ ਬਾਰੇ ਦੱਸੋ ਯਾਰ, ਇਹ ਕਿਹੜੀ?
ਭਾਜੀ, ਇਹ ਫੋਸਲ ਬ੍ਰਾਂਡ ਦੀ ਵਾਚ ਆ। ਇਹਦੀ MRP ਹੈਗੀ ਆ 14,995 ਰੁਪਏ ਤੇ ਦੇਖੋ ਨੈਟ ਦੇ ਉੱਤੇ ਆਨਲਾਈਨ ਉਨੇ ਦੀ ਹੀ ਵਿਕ ਰਹੀ ਆ, 1 ਰੁਪਏ ਦਾ ਵੀ ਲੈਸ ਨਹੀਂ ਦੇ ਰਹੇ।
ਮਾਡਲ ਆ ਭਾਜੀ ਬਿਲਕੁਲ?
ਹਾਂਜੀ ਭਾਜੀ, ਪਰ ਰਿਹਾਨ ਹੋਮ ਅਪਲਾਇੰਸਿਸ ਤੇ ਤੁਹਾਨੂੰ ਮਿਲੇਗੀ ਸਿਰਫ 4500 ਰੁਪਏ ਦੀ।
ਭਾਜੀ, ਕੀ ਗੱਲਾਂ ਕਰਦੇ ਹੋ? 70% ਤੱਕ ਦਾ ਡਿਸਕਾਊਂਟ ਆ ਗਿਆ ਇੱਥੇ?
ਹਾਂਜੀ ਭਾਜੀ, ਅਲੱਗ-ਅਲੱਗ ਪ੍ਰੋਡਕਟਸ ਦੇ ਉੱਤੇ ਅਲੱਗ-ਅਲੱਗ ਲੈਸ ਆਏ, ਤੁਹਾਨੂੰ ਸਿਰਫ ਦਵਾਂਗੇ 4500 ਦੀ।
ਤੇ ਜਿੱਦਾਂ ਹੋਰ ਆ ਬਾਕੀ ਪਈਆਂ ਇਹਨਾਂ
ਇਹ ਸਾਰਿਆਂ ਦੇ ਉੱਤੇ ਵੀ ਭਾਜੀ ਇਦਾਂ ਦਾ ਹੀ ਲੈਸ ਹੈਗਾ ਆ। ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਤੁਹਾਨੂੰ ਦਿਖਾਣਾ ਭਾਜੀ, ਇਹ Samsung ਦੇ ਬਡਸ ਆ ਜਿਹੜੇ ਕਿ ਆਨਲਾਈਨ 10,000 ਦੇ ਸੇਲ ਹੋ ਰਹੇ ਆ ਤੇ ਰਿਹਾਨ ਹੋਮ ਅਪਲਾਇੰਸਿਸ ਤੇ ਮਿਲਣਗੇ ਸਿਰਫ 5000 ਦੇ।
ਮਤਲਬ ਭਾਜੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕਰਾਮਾਤ ਕਿੱਦਾਂ ਕਰੀ ਜਾਂਦੇ ਹੋ। ਮਤਲਬ ਘੱਟੋ ਘੱਟ 50% ਦਾ ਡਿਸਕਾਊਂਟ ਹਰ ਚੀਜ਼ ਤੇ ਮਿਲਣਾ।
ਹਾਂਜੀ ਭਾਜੀ, ਇਹ ਆਨਲਾਈਨ ਰੇਟ ਦੱਸਿਆ, ਜਦ ਕਿ ਇਹਦੀ MRP ਦਾ 20,000 ਆ, ਪਰ ਫਿਰ ਵੀ ਰਿਹਾਨ ਹੋਮ ਅਪਲਾਇੰਸਿਸ ਤੇ ਇਹ ਤੁਹਾਨੂੰ ਮਿਲੇਗਾ ਸਿਰਫ 5000 ਦਾ। ਉਸ ਤੋਂ ਬਾਅਦ OnePlus।